ਖਡੂਰ ਸਾਹਿਬ ਹਲਕੇ ਦਾ ਕੀ ਮਾਹੌਲ ਹੈ, ਆਜੋ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕਮੈਂਟ ਬਾਕਸ ਦੇ ਵਿੱਚ ਖਡੂਰ ਸਾਹਿਬ ਵਾਲਿਓ ਹਾਜ਼ਰੀ ਲਵਾਓ ਤੇ ਆਪਣੀ ਪਸੰਦ ਦੱਸੋ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਉਮੀਦਵਾਰਾਂ ਚੋਂ ਕਿਹੜਾ ਉਮੀਦਵਾਰ ਬਾਜੀ ਮਾਰ ਸਕਦਾ ਹੈ। ਸਕਰੀਨ ਦੇ ਉੱਤੇ ਤੁਹਾਨੂੰ ਉਮੀਦਵਾਰਾਂ ਦੇ ਨਾਂ ਅਤੇ ਉਹਨਾਂ ਦੇ ਥੱਲੇ ਲਿਖਿਆ A B C D ਮਿਲ ਰਿਹਾ। ਤੁਹਾਨੂੰ ਕੀ ਲੱਗਦਾ ਹੈ, ਤੁਹਾਡੀ ਪਸੰਦ ਕੀ ਹੈ? ਉਸ ਵਿਅਕਤੀ ਦੇ ਨਾਂ ਦੇ ਨਾਲ ਲੱਗਦਾ ਅੱਖਰ ਤੁਸੀਂ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਪਹਿਲਾ ਨਾਂ ਏ ਦੇ ਉੱਤੇ ਅੰਮ੍ਰਿਤਪਾਲ ਸਿੰਘ ਨੇ, ਜੋ ਕਿ ਆਜ਼ਾਦ ਤੌਰ ਤੇ ਉਮੀਦਵਾਰ ਨੇ। ਅੰਮ੍ਰਿਤਪਾਲ ਤੋਂ ਬਾਅਦ ਨਾਂ ਵਿਰਸਾ ਸਿੰਘ ਵਲਟੋਹਾ ਦਾ। ਜੇਕਰ ਤੁਸੀਂ ਵਿਰਸਾ ਸਿੰਘ ਵਲਟੋਹਾ ਨੂੰ ਪਸੰਦ ਕਰਦੇ ਹੋ, ਉਹਨਾਂ ਨੂੰ ਵੋਟ ਪਾਉਣੀ ਚਾਹੁੰਦੇ ਹੋ, ਜਾਂ ਤੁਹਾਨੂੰ ਲੱਗਦਾ ਹੈ ਕਿ ਵਲਟੋਹਾ ਹੋਰੀ ਜਿੱਤ ਵੱਲ ਵਧ ਰਹੇ ਨੇ, ਤਾਂ ਬੀ ਕਮੈਂਟ ਬਾਕਸ 'ਚ ਲਿਖੋ। ਜੇਕਰ ਤੁਸੀਂ ਲਾਲਜੀਤ ਭੁੱਲਰ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਸੀ ਕਮੈਂਟ ਬਾਕਸ 'ਚ ਲਿਖੋ। ਜੇਕਰ ਤੁਸੀਂ ਕੁਲਬੀਰ ਸਿੰਘ ਜੀਰਾ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜਾ ਡੀ ਕਮੈਂਟ ਬਾਕਸ 'ਚ ਲਿਖੋ। ਜੇਕਰ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਨਜੀਤ ਮੰਨਾ ਨੂੰ ਵੋਟ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਈ ਕਮੈਂਟ ਬਾਕਸ 'ਚ ਲਿਖੋ। ਤੁਹਾਡੀ ਰਾਏ ਬੜੀ ਕੀਮਤੀ ਹੈ। ਤੁਹਾਨੂੰ ਕੀ ਲੱਗਦਾ ਖਡੂਰ ਸਾਹਿਬ ਵਾਲਿਓ ਕਿ ਕੌਣ ਆਖਿਰਕਾਰ ਕੱਲ੍ਹ ਨੂੰ ਬਾਜੀ ਮਾਰ ਜੂਗਾ, ਕਿਹਦੀ ਕਿਸਮਤ ਜਿਹੜੀ ਹੈ ਈਵੀਐਮ 'ਚ ਬੰਦ ਹੋ ਜਾਣੀ ਹੈ ਤੇ ਕਦੋਂ ਖੁੱਲੂਗੀ, ਉਸ ਬਾਰੇ ਆਪਣੀ ਰਾਏ ਕਮੈਂਟ ਬਾਕਸ 'ਚ ਪਹਿਲਾਂ ਹੀ ਦੱਸ ਦਿਓ ਤਾਂ ਜੋ ਟੇਵੇ ਲਾਉਣ ਵਾਲੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਖਿਰਕਾਰ ਖਡੂਰ ਸਾਹਿਬ ਦੇ ਲੋਕਾਂ ਦੇ ਦਿਲਾਂ 'ਚ ਕੀ ਚੱਲ ਰਿਹਾ। ਆਪਣਾ ਕਮੈਂਟ ਜ਼ਰੂਰ ਲਿਖੋ। ਅੰਮ੍ਰਿਤਪਾਲ ਦੇ ਲਈ ਇਹ ਕਮੈਂਟ ਬਾਕਸ ਦੇ ਵਿੱਚ ਲਿਖੋ, ਵਿਰਸਾ ਸਿੰਘ ਵਲਟੋਹਾ ਲਈ ਜਿਹੜਾ ਬੀ ਪ੍ਰੈਸ ਕਰੋ, ਬੀ ਕਮੈਂਟ ਬਾਕਸ 'ਚ ਲਿਖੋ, ਲਾਲਜੀਤ ਸਿੰਘ ਭੁੱਲਰ ਲਈ ਸੀ, ਕੁਲਬੀਰ ਸਿੰਘ ਜੀਰਾ ਲਈ ਡੀ ਤੇ ਮਨਜੀਤ ਮੰਨਾ ਦੇ ਲਈ ਈ ਕਮੈਂਟ ਬਾਕਸ 'ਚ ਜ਼ਰੂਰ ਲਿਖੋ। ਤੁਹਾਡੀ ਰਾਏ ਬੜੀ ਕੀਮਤੀ ਹੈ। ਬੜਾ ਫਸਵਾਂ ਮੁਕਾਬਲਾ ਇਸ ਸਮੇਂ ਖਡੂਰ ਸਾਹਿਬ ਦੇ ਵਿੱਚ, ਬੜੇ ਰੋਚਕ ਤੱਥ ਹਰ ਰੋਜ਼ ਸਾਹਮਣੇ ਆ ਰਹੇ ਨੇ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸੋ। ਅੰਮ੍ਰਿਤਪਾਲ ਲਈ ਏ ਲਿਖੋ, ਵਲਟੋਹਾ ਲਈ ਬੀ, ਲਾਲਜੀਤ ਭੁੱਲਰ ਲਈ ਸੀ, ਕੁਲਬੀਰ ਜੀਰਾ ਲਈ ਡੀ, ਮਨਜੀਤ ਮੰਨਾ ਲਈ ਈ ਤੁਸੀਂ ਲਿਖ ਸਕਦੇ ਹੋ। ਜੇਕਰ ਤੁਹਾਡਾ ਕੋਈ ਹੋਰ ਪਸੰਦੀਦਾ ਉਮੀਦਵਾਰ ਹੈ ਤਾਂ ਉਹਦਾ ਨਾਂ ਕਮੈਂਟ ਬਾਕਸ 'ਚ ਜ਼ਰੂਰ ਦੱਸੋ। ਤੁਹਾਨੂੰ ਕੀ ਲੱਗਦਾ ਹੈ ਕਿ ਆਖਰਕਾਰ ਖਡੂਰ ਸਾਹਿਬ ਵਾਲੀ ਬਾਜੀ ਏ ਮਾਰੂਗਾ, ਬੀ ਮਾਰੂ, ਸੀ ਮਾਰੂ ਜਾਂ ਫਿਰ ਡੀ ਮਾਰੂਗਾ ਜਾਂ ਫਿਰ ਈ? ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਫਟਾਫਟ ਲਿਖ ਦਿਓ, ਪਤਾ ਲੱਗ ਜੇ ਕਿ ਆਖਿਰਕਾਰ ਖਡੂਰ ਸਾਹਿਬ ਕਿੱਧਰ ਨੂੰ ਜਾ ਰਿਹਾ, ਕਿਹਦੀ ਲਹਿਰ ਚੱਲ ਰਹੀ ਹੈ, ਕਿਹਦੀ ਨਹੀਂ। ਫਟਾਫਟ ਕਮੈਂਟ ਬਾਕਸ 'ਚ ਦੱਸ ਦਿਓ। ਤੁਹਾਨੂੰ ਕੀ ਲੱਗਦਾ ਹੈ ਕਿ ਅੰਮ੍ਰਿਤਪਾਲ ਸਿੰਘ ਜਿੱਤ ਜਾਣਗੇ? ਜੇ ਜਿੱਤਣਗੇ ਤਾਂ ਕਿੰਨੀ ਲੀਡ ਨਾਲ ਜਿੱਤਣਗੇ? ਕੀ ਵਿਰਸਾ ਸਿੰਘ ਵਲਟੋਹਾ ਜਿੱਤ ਸਕਦੇ ਹੈ? ਨਹੀਂ ਤਾਂ ਲਾਲਜੀਤ ਭੁੱਲਰ ਜਿੱਤ ਸਕਦੇ ਆ ਜਾਂ ਫਿਰ ਜਿਹੜੇ ਕੁਲਬੀਰ ਜੀਰਾ ਜਿੱਤ ਸਕਦੇ ਆ, ਮੰਨਾ ਜਿੱਤ ਸਕਦੇ ਆ। ਅੰਮ੍ਰਿਤਪਾਲ ਲਈ ਏ ਕਮੈਂਟ ਬਾਕਸ 'ਚ ਲਿਖੋ, ਵਲਟੋਹਾ ਲਈ ਬੀ, ਭੁੱਲਰ ਲਈ ਸੀ, ਕੁਲਬੀਰ ਜੀਰਾ ਦੇ ਲਈ ਡੀ ਅਤੇ ਮਨਜੀਤ ਸਿੰਘ ਮੰਨਾ ਦੇ ਲਈ ਈ ਕਮੈਂਟ ਬਾਕਸ 'ਚ ਲਿਖੋ। ਤੁਹਾਨੂੰ ਕੀ ਲੱਗਦਾ, ਆਪਣੀ ਰਾਏ ਫਟਾਫਟ ਕਮੈਂਟ ਬਾਕਸ 'ਚ A B C D ਲਿਖ ਕੇ ਫਟਾਫਟ ਸਾਨੂੰ ਦੱਸੋ।